ਅੱਗ ਤੇ ਭਾਂਬੜ ਵਰਗੀਆਂ ਧੀਆਂ ਨੀ ਤੂੰ ਸਾਂਭ ਬੁੱਕਲ ਵਿੱਚ ਰੱਖੀਆਂ। ਗਿਣਵੇਂ ਦਿਨਾਂ ਦੀਆਂ ਸਾਂਝਾਂ ਵੇ ਬਾਬਲ, ਅਸਾਂ ਸਿਦਕਾਂ ਨਾਲ ਹੰਢਾਈਆਂ। ਕੂੰਜਾਂ ਵਾਂਗ ਪਰੌਣੀਆਂ ਧੀਆਂ ਤੇਰੇ ਵਿਹੜੇ ਦੋ ਦਿਨ ਆਈਆਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਮੈਂ ਚਾਦਰ ਕੱਢਦੀ ਨੀ ਗਿਣ ਤੋਪੇ ਪਾਵਾਂ, ਜਾਮਣ ਦੀ ਛਾਂ ਹੇਠਾਂ ਨੀ ਮੈਂ ਪੀੜਾ ਡਾਵਾਂ। ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ, ਚਿੜੀਆਂ ਦੀ ਚੀਂ ਚੀਂ ਨੀ ਤੋਤਿਆਂ ਦੀ ਟੁਕਣੀ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ, ਤੋਤੇ ਪਾਵਾਂ, ਤੋਤੇ ਪਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਤੋਤੇ ਪਾਵਾਂ। ਚੰਨ ਹੁਸਨ ਜਵਾਨੀ ਨੀ ਮਾਵਾਂ ਠੰਡੀਆਂ ਛਾਵਾਂ। ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ, ਫਿਕਰਾਂ ਵਿੱਚ ਡੁੱਬਿਆ ਨੀ ਮੇਰਾ ਬਾਬਲ ਭੋਲਾ। ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ, ਦਿਲ ਫੜ ਕੇ ਸੋਚਾਂ ਨੀ ਨਾਲੇ ਸ਼ਰਮਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਚਿੜੀਆਂ, ਪਾਵਾਂ ਚਿੜੀਆਂ, ਪਾਵਾਂ ਚਿੜੀਆਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਚਿੜੀਆਂ। ਮੇਰੇ ਤੁਰ ਜਾਣ ਦੀਆਂ ਘਰ ਗੱਲਾਂ ਛਿੜੀਆਂ, ਮੇਰੇ ਤੁਰ ਜਾਣ ਦੀਆਂ ਘਰ ਗੱਲਾਂ ਛਿੜੀਆਂ। ਬਾਬਲ ਪਿਆ ਸੋਚੀ ਨੀ ਤੇ ਵਗਦੀਆਂ ਅੱਖੀਆਂ, ਬਾਬਲ ਪਿਆ ਸੋਚੀ ਨੀ ਤੇ ਵਗਦੀਆਂ ਅੱਖੀਆਂ। ਅਮੜੀ ਵੀ ਲਕੋਵੇ ਨੀ ਮੈਥੋਂ ਹੋ ਕੇ ਹਾਵਾਂ, ਅਮੜੀ ਵੀ ਲਕੋਵੇ ਨੀ ਮੈਥੋਂ ਹੋ ਕੇ ਹਾਵਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ, ਪਾਵਾਂ ਵੇਲਾਂ, ਪਾਵਾਂ ਵੇਲਾਂ। ਮੈਂ ਚਾਦਰ ਕੱਢਦੀ ਨੀ ਉੱਤੇ ਪਾਵਾਂ ਵੇਲਾਂ। ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ, ਸਾਡੇ ਪਿੰਡ ਦੇ ਟੇਸ਼ਨ ਤੇ ਨਾ ਰੁਕਦੀਆਂ ਰੇਲਾਂ।
ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ, ਮੇਰਾ ਧਰਮੀ ਬਾਬਲ ਨੀ ਦੇਸਾਂ ਦਾ ਰਾਜਾ। ਮੈਂ ਆਖ ਕੇ ਬਾਪੂ ਨੂੰ ਰੇਲਾਂ ਰਕਵਾਵਾਂ, ਮੈਂ ਆਖ ਕੇ ਬਾਪੂ ਨੂੰ ਰੇਲਾਂ ਰਕਵਾਵਾਂ। ਤੱਕ ਹਾੜ ਸਿਆਲੇ ਨੀ ਮੈਂ ਚਾਦਰ ਲਾਹੀ, ਚਾਦਰ ਲਾਹੀ, ਚਾਦਰ ਲਾਹੀ। ਤੱਕ ਹਾੜ ਸਿਆਲੇ ਨੀ ਮੈਂ ਚਾਦਰ ਲਾਹੀ। ਪੋਟਿਆਂ ਦੀਆਂ ਚੋਬਾਂ ਨੀ ਅੱਜ ਦੇਣ ਗਵਾਹੀ। ਉਹ ਵਣਜਾਰਾ ਗੀਤਾਂ ਦਾ ਤੇ ਮੈਂ ਰਚਨਾ ਉਸ ਦੀ, ਉਹ ਵਣਜਾਰਾ ਗੀਤਾਂ ਦਾ ਤੇ ਮੈਂ ਰਚਨਾ ਉਸ ਦੀ। ਹੈ ਪ੍ਰੀਤ ਨਗਰ ਅੜੀਓ ਉਸ ਦਾ ਸਰਨਾਮਾ, ਹੈ ਪ੍ਰੀਤ ਨਗਰ ਅੜੀਓ ਉਸ ਦਾ ਸਰਨਾਮਾ। ਇਹ ਚਾਰੇ ਕੂਟਾਂ ਨੀ ਇਹਦੇ ਪੱਲੇ ਚਾਰੇ, ਪੱਲੇ ਚਾਰੇ, ਪੱਲੇ ਚਾਰੇ। ਇਹ ਚਾਰੇ ਰੁੱਤਾਂ ਨੀ ਇਹ ਵੇਦ ਨੇ ਚਾਰੇ। ਇਹ ਹਿੰਦੂ ਮੁਸਲਮ ਸਿੱਖ ਈਸਾਈ ਚਾਰੋਂ ਵੀਰੇ। ਇਸ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਸ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ, ਇਸ ਹਿੰਦ ਦੀ ਚਾਦਰ ਨੂੰ ਨੀ ਮੈਂ ਸੀਸ ਝੁਕਾਵਾਂ। Thank you, ਮਿਹਰਬਾਨੀ।